ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫ਼ਾ ਦੇ ਵੱਲੋਂ ਮੀਡੀਆ ਦੇ ਮੂਹਰੇ ਜਿਹੜੀ ਗੱਲ ਕਹੀ ਗਈ ਆ, ਉਹਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਣਾ ਸੀ, ਪਰ ਮੇਰਾ ਖਿਆਲ ਹੈ ਵੀ ਪੰਜਾਬੀਆਂ ਨੇ ਉਸ ਗੱਲ ਦੇ ਵੱਲ ਓਨੀ ਗੌਰ ਕੀਤੀ ਨਹੀਂ ਹੋਣੀ। ਸਾਨੂੰ ਸਭ ਨੂੰ ਪਤਾ ਕਿ ਮੁਹੰਮਦ ਮੁਸਤਫ਼ਾ ਦੇ ਪੁੱਤ ਦੇ ਵੱਲੋਂ ਓਵਰਡੋਜ਼ ਦੇ ਵਿੱਚ ਮੌਤ ਨੂੰ ਗਲ ਲਾਇਆ ਗਿਆ। ਅਕੀਲ ਅਖਤਰ ਨੇ 35 ਸਾਲ ਦੀ ਉਮਰ ਪੰਚਕੂਲਾ ਦੇ ਵਿੱਚ ਖੁਦਕੁਸ਼ੀ ਕੀਤੀ ਗਈ ਹੈ, ਜਿਹੜਾ ਕਿ ਵਕਾਲਤ ਨਾਲ ਸੰਬੰਧਿਤ ਸੀ। ਉਹਦੀ ਇੱਕ ਵੀਡੀਓ ਵਾਇਰਲ ਹੋਈ ਜਿਹੜੀ ਕਿ ਕਾਫੀ ਲੰਮਾ ਸਮਾਂ ਪਹਿਲਾਂ ਬਣੀ ਸੀ, ਜਿਹਦੇ ਵਿੱਚ ਉਹਦੇ ਵੱਲੋਂ ਦੋਸ਼ ਲਾਏ ਜਾ ਰਹੇ ਆ ਆਪਦੇ ਪਰਿਵਾਰ ਦੇ ਉੱਤੇ, ਬਾਪ ਦੇ ਉੱਤੇ, ਆਪਦੀ ਘਰਵਾਲੀ ਦੇ ਉੱਤੇ ਕਿ ਇਹਨਾਂ ਦੋਹਾਂ ਦੇ ਸਬੰਧ ਸੀ। ਤੇ ਫਿਰ ਉਹਨੇ ਇਹ ਵੀ ਗੱਲ ਕਹੀ ਸੀ ਕਿ ਮੈਨੂੰ ਜਾਨੋਂ ਮਾਰਨ ਨੂੰ ਫਿਰਦੇ ਆ, ਮੇਰਾ ਕਤਲ ਵੀ ਹੋ ਸਕਦਾ। ਉਸ ਵੀਡੀਓ ਦੇ ਆਧਾਰ ਦੇ ਉੱਤੇ ਸ਼ਮਸੁਦੀਨ ਦੇ ਵੱਲੋਂ ਆਪਾਂ ਜਾਣਦੇ ਕਿ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ ਸਾਬਕਾ ਡੀਜੀਪੀ ਦੇ ਉੱਤੇ, ਘਰਵਾਲੀ ਰਜ਼ੀਆ ਸੁਲਤਾਨਾ ਦੇ ਉੱਤੇ, ਨੂੰਹ ਦੇ ਉੱਤੇ ਤੇ ਧੀ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਐਸਆਈਟੀ ਬਣ ਗਈ ਆ। ਐਸਆਈਟੀ ਦੇ ਵਿੱਚ ਕੀ ਨਿਕਲਦਾ, ਕੀ ਪੜਤਾਲ ਹੁੰਦੀ ਆ, ਇਹ ਬਾਅਦ ਦੀ ਗੱਲ ਆ, ਉਸ ਵਿਸ਼ੇ ਦੇ ਉੱਤੇ ਬਾਅਦ ਚ ਜਾਂਦੇ ਆ। ਪਰ ਇਸ ਵਰਤਾਰੇ ਨੇ ਕਿ ਇੱਕ ਡੀਜੀਪੀ ਦਾ ਪੁੱਤ ਵੀ ਓਵਰਡੋਜ਼ ਦੇ ਨਾਲ ਮਰ ਗਿਆ, ਇਹਨੇ ਦੱਸ ਦਿੱਤਾ ਜੀ ਕਿ ਪੰਜਾਬ ਦੇ ਵਿੱਚ ਕੱਲੀ ਕੱਲੀ ਗਲੀ, ਕੱਲੇ ਕੱਲੇ ਮੁਹੱਲੇ ਤੱਕ ਨਸ਼ੇ ਦੀ ਪਹੁੰਚ ਕਿਵੇਂ ਆ। 18 ਸਾਲ ਤੋਂ ਜੇਕਰ ਡੀਜੀਪੀ ਦਾ ਪੁੱਤ ਵੀ ਚਿੱਟੇ ਦੀ ਵਰਤੋਂ ਕਰਦਾ, ਹੋਰ ਜਾਨਲੇਵਾ ਨਸ਼ਿਆਂ ਦੀ ਵਰਤੋਂ ਕਰਦਾ, ਤੇ ਹੁਣ ਉਹ ਲਾਸ਼ ਬਣ ਗਿਆ ਤੇ ਹੁਣ ਉਹਨੂੰ ਦਫਨਾ ਦਿੱਤਾ ਗਿਆ। ਤੇ ਡੀਜੀਪੀ ਦਾ ਕੜ ਪਾਟਿਆ, ਉਹਦੇ ਵੱਲੋਂ ਗੱਲਾਂ ਕਹੀਆਂ ਗਈਆਂ ਕਿ ਮੇਰਾ ਪੁੱਤ ਵੀ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਵਿੱਚੋਂ ਇੱਕ ਸੀ ਜਿਹਨੂੰ ਨਸ਼ੇ ਦੀ ਲਤ ਲੱਗੀ ਤੇ ਉਹ ਇਸ ਦੁਨੀਆ ਦੇ ਉੱਤੇ ਨਹੀਂ ਰਿਹਾ। ਡੀਜੀਪੀ ਨੇ ਜਿਹੜੀਆਂ ਗੱਲਾਂ ਕਹੀਆਂ, ਉਹ ਸਾਡੇ ਪੰਜਾਬ ਦੇ ਬਾਰੇ ਚਾਨਣ ਕਰਨ ਦੇ ਲਈ ਕਾਫੀ ਆ। ਅਸੀਂ ਜਾਣਦੇ ਜੀ ਕਿ ਮੁਹੱਲੇ ਮੁਹੱਲੇ ਦੇ ਵਿੱਚ, ਗਲੀ ਗਲੀ ਦੇ ਵਿੱਚ ਇਸ ਵੇਲੇ ਨਸ਼ਾ ਕਿਵੇਂ ਚੱਲਦਾ। ਨਸ਼ਾ ਕਿਸੇ ਇੱਕ ਸਰਕਾਰ ਦੀ ਦੇਣ ਨਹੀਂ, ਇਹ ਪਿਛਲੀਆਂ ਸਰਕਾਰਾਂ ਦੇ ਮੌਕੇ ਵੀ ਇਵੇਂ ਸੀ। ਜਦੋਂ ਡੀਜੀਪੀ ਸੀ, ਹੁਣ ਤਾਂ ਚਲੋ ਸਾਬਕਾ ਮੁਹੰਮਦ ਮੁਸਤਫ਼ਾ, ਪੁੱਤ ਉਦੋਂ ਵੀ ਨਸ਼ਾ ਕਰਦਾ ਸੀ, ਜਦੋਂ ਸਾਬਕਾ ਸੀ ਪੁੱਤ ਉਦੋਂ ਵੀ ਨਸ਼ਾ ਕਰਦਾ ਸੀ, ਉਦੋਂ ਵੀ ਮਾਵਾਂ ਦੇ ਪੁੱਤ ਮਰਦੇ ਸੀ ਜਦੋਂ ਡੀਜੀਪੀ ਸੀ, ਤੇ ਅੱਜ ਵੀ ਮਾਵਾਂ ਦੇ ਪੁੱਤ ਮਰ ਰਹੇ ਆ। ਨਾ ਉਦੋਂ ਨਿਆਣਿਆਂ ਨੇ, ਜਵਾਨੀ ਨੇ ਕਦੇ ਇਹ ਸੋਚਿਆ ਕਿ ਅਸੀਂ ਆਪਦੇ ਮਾਪਿਆਂ ਦੀਆਂ ਆਂਦਰਾਂ ਨਾ ਸਾੜੀਏ, ਨਾ ਅੱਜ ਸੋਚਿਆ। ਤੇ ਜਿਹੜੀਆਂ ਗੱਲਾਂ ਡੀਜੀਪੀ ਨੇ ਕਹੀਆਂ, ਪਹਿਲਾਂ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਪੜ੍ਹ ਕੇ ਸੁਣਾ ਦਿਆਂ, ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਪੀੜ ਇੱਕ ਆਮ ਕਿਸਾਨ, ਇੱਕ ਮਜ਼ਦੂਰ, ਇੱਕ ਕਾਰੋਬਾਰੀ, ਇੱਕ ਮੁਲਾਜ਼ਮ ਦੀ ਨਹੀਂ ਜਿਹਦੇ ਧੀ ਪੁੱਤ ਇਸ ਵੇਲੇ ਨਸ਼ਿਆਂ ਦੇ ਵਿੱਚ ਲੱਗੇ ਆ। ਇਹ ਪੀੜ ਆਮ ਬੰਦਿਆਂ ਦੀ ਹੀ ਨਹੀਂ ਕਿ ਮੇਰਾ ਪੁੱਤ ਝਾੜੀਆਂ ਦੇ ਵਿੱਚ ਟੀਕੇ ਲਾਉਂਦਾ, ਮੇਰਾ ਪੁੱਤ ਸਿਵਿਆਂ ਦੇ ਵਿੱਚ ਜਾ ਕੇ ਟੀਕੇ ਲਾਉਂਦਾ, ਮੇਰੀ ਧੀ ਆ ਜਿਹੜੀ ਉਹ ਆਹ ਨਸ਼ਾ ਕਰਦੀ ਆ। ਪੰਜਾਬ ਦੇ ਵਿੱਚ ਇਹ ਖਬਰਾਂ ਹੁਣ ਆਮ ਆ। ਕਦੇ ਮੋਗੇ ਦੇ ਵਿੱਚ ਝੂਲਦੀ ਹੋਈ ਨਸ਼ੇ ਦੇ ਵਿੱਚ ਕੁੜੀ ਮਿਲਦੀ ਆ, ਬਾਅਦ ਦੇ ਵਿੱਚ ਉਹਨੂੰ ਪੁਲਿਸ ਥਾਣੇ ਲੈ ਕੇ ਜਾਂਦੇ ਆ। ਕਦੇ ਖਬਰ ਆਉਂਦੀ ਆ ਜੀ ਕਿ ਇਧਰ ਮਾਲਵੇ ਦੇ ਵਿੱਚ ਲੱਖੋਕੇ ਬਹਿਰਾਮ ਪਿੰਡ ਦੇ ਵਿੱਚ ਕੁਝ ਕੁ ਦਿਨਾਂ ਦੇ ਵਿੱਚ ਪੰਜ ਲੋਕਾਂ ਦੀ ਓਵਰਡੋਜ਼ ਦੇ ਕਰਕੇ ਮੌਤ ਹੁੰਦੀ ਆ। ਅੱਜ ਵੀ ਇਵੇਂ ਮਰਦੇ ਆ, ਬੀਤੇ ਵਿੱਚ ਵੀ ਇਵੇਂ ਮਰੇ ਆ, ਪਰ ਪੰਜਾਬ ਦੇ ਵਿੱਚੋਂ ਨਸ਼ਾ ਮੁੱਕਿਆ ਨਹੀਂ।
ਪੰਜਾਬ ਦੇ ਹਰ ਇਨਸਾਨ ਦੀ, ਹਰ ਬਾਪ ਦੀ, ਹਰ ਮਾਂ ਦੀ ਪੀੜ ਉਹੀ ਆ ਜਿਹੜੀ ਕਿ ਡੀਜੀਪੀ ਦੀ ਆ। ਡੀਜੀਪੀ ਰਹਿੰਦਿਆਂ ਉਹਨੇ ਕੀ ਕੀ ਕੰਮ ਕੀਤੇ, ਡੀਜੀਪੀ ਹੁੰਦਿਆਂ ਉਹਨੇ ਕੀ ਕੀ ਗੱਲਾਂ ਕੀਤੀਆਂ, ਇਹ ਇੱਕ ਵੱਖਰਾ ਵਿਸ਼ਾ। ਪਰ ਜੇਕਰ ਤੁਸੀਂ ਨਸ਼ੇ, ਜਵਾਨੀ, ਮਾਪੇ ਤੇ ਸਮਾਜਿਕ ਵਰਤਾਰਾ ਇਹਦੇ ਵੱਲ ਝਾਤ ਮਾਰਨੀ ਹੋਵੇ ਤਾਂ ਮੇਰਾ ਖਿਆਲ ਹੈ ਵੀ ਡੀਜੀਪੀ ਦਾ ਇਹ ਬਿਆਨ ਜਿਹੜਾ ਸਾਬਕਾ ਡੀਜੀਪੀ ਦਾ, ਉਹ ਕਾਫੀ ਵੱਡਾ ਹੈਗਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਚੰਗੇ ਤੋਂ ਚੰਗੇ ਸਕੂਲ ਦੇ ਵਿੱਚ ਅਕੀਲ ਨੂੰ ਪੜ੍ਹਾਇਆ ਗਿਆ, ਹਰ ਥਾਂ ਤੋਂ ਉਹਨੂੰ ਸਕੂਲ ਕਾਲਜ ਦੇ ਵਿੱਚੋਂ ਕੱਢ ਦਿੱਤਾ ਗਿਆ ਨਸ਼ੇ ਦੇ ਕਰਕੇ। ਚੰਡੀਗੜ੍ਹ ਦੇ ਵਿੱਚ ਸਕੂਲ ਬਦਲਵਾਏ, ਯੂਨੀਵਰਸਿਟੀਆਂ ਬਦਲਵਾਈਆਂ। ਕਿੰਨੀ ਵਾਰ ਉਹਨੇ ਨਸ਼ੇ ਦੇ ਵਿੱਚ ਪੁਲਿਸ ਕਰਮਚਾਰੀਆਂ ਦੇ ਉੱਤੇ ਹਮਲਾ ਕੀਤਾ, ਮੈਂ ਮਾਫੀਆਂ ਮੰਗੀਆਂ। 2 ਵਾਰ ਪੰਚਕੂਲਾ ਪੁਲਿਸ ਦੇ ਕੋਲੇ ਉਹਨੇ ਇਹ ਗੱਲ ਕਹੀ ਹੈ ਕਿ ਰਿਪੋਰਟ ਵੀ ਕੀਤਾ। ਪੰਜਾਬ ਪੁਲਿਸ ਦੇ ਵਿੱਚ ਤਾਂ 50 ਵਾਰ ਮੈਂ ਉਹਨੂੰ ਸੇਫ ਕਸਟਡੀ ਦੇ ਵਿੱਚ ਭੇਜਿਆ। ਅਸੀਂ ਪਬਲਿਕ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਲੁਕਾਉਣੀਆਂ ਪੈਂਦੀਆਂ। ਉਹਨੇ ਸਾਡੇ ਕਮਰੇ ਦੇ ਵਿੱਚ ਅੱਗ ਲਾਈ। ਮੁਹੰਮਦ ਮੁਸਤਫ਼ਾ ਇਹ ਗੱਲ ਕਹਿ ਰਿਹਾ, ਮੇਰੇ ਪੁੱਤ ਨੇ ਨਸ਼ੇ ਦੇ ਵਿੱਚ ਆ ਕੇ ਮਾਨਸਿਕ ਰੋਗੀ ਹੋ ਗਿਆ ਸੀ ਉਹ, ਉਹਨੇ ਸਾਡੇ ਕਮਰੇ ਦੇ ਵਿੱਚ ਅੱਗ ਲਾਈ, ਮੇਰੀ ਪਤਨੀ ਦੀ ਹੱਡੀ ਤੋੜੀ, ਯਾਨੀ ਕਿ ਪੰਜਾਬ ਦੀ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਦੀ ਹੱਡੀ ਤੋੜੀ, ਆਪਦੀ ਪਤਨੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮਾਰਨ ਦੇ ਘਾਟ ਤੇ ਪਹੁੰਚ ਗਿਆ। ਪਰ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਇਸ ਕਰਕੇ ਸਾਬਕਾ ਡੀਜੀਪੀ ਨੇ ਕਿਹਾ ਜੀ ਕਿ ਅਸੀਂ ਬਹੁਤ ਕੁਝ ਲੁਕੋਇਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਅਕੀਲ ਨੇ ਨਸ਼ੇ ਦੀ ਹਾਲਤ ਦੇ ਵਿੱਚ ਝੂਠੇ ਤੇ ਅਪਮਾਨਜਨਕ ਦੋਸ਼ ਲਾਏ। 27 ਅਗਸਤ ਨੂੰ ਇੱਕ ਵੀਡੀਓ ਬਣਾਈ, ਬਾਅਦ ਦੇ ਵਿੱਚ ਉਹਨੂੰ ਬਦਨਾਮ ਕੀਤਾ ਗਿਆ ਜਦੋਂ, ਤੇ ਫਿਰ ਕੁਝ ਕੁ ਸਮੇਂ ਬਾਅਦ ਉਹਨੂੰ ਡਿਲੀਟ ਵੀ ਕਰ ਦਿੱਤਾ ਗਿਆ। ਫਿਰ 8 ਅਕਤੂਬਰ ਨੂੰ 3 ਮਿੰਟ ਦੀ ਉਹਨੇ ਦੂਜੀ ਵੀਡੀਓ ਬਣਾ ਕੇ ਮਾਫੀ ਵੀ ਮੰਗੀ ਤੇ ਉਹਨੇ ਇਹ ਦੋਨੋਂ ਵੀਡੀਓ ਦੇ ਵਿੱਚ 40 ਦਿਨ ਦਾ ਅੰਤਰ ਆ। ਉਹਨੂੰ ਇਹ ਵੀ ਨਹੀਂ ਪਤਾ ਸੀ ਅਕੀਲ ਇੰਨਾ ਨਸ਼ੇ ਦੇ ਵਿੱਚ ਸੀ। ਪਹਿਲਾਂ ਦੋਸ਼ ਲਾਏ, ਫਿਰ ਮਾਫੀ ਮੰਗੀ, 40 ਦਿਨ ਦੇ ਅੰਤਰ ਦੇ ਵਿੱਚ ਇਹ ਕੁਝ ਹੋਇਆ, ਪਰ ਉਹਨੂੰ ਪਤਾ ਨਹੀਂ ਸੀ ਕਿ ਇੰਨੇ ਦਿਨ ਵੀ ਲੰਘ ਗਏ, ਜਿਵੇਂ ਕਿ ਡੀਜੀਪੀ ਸਾਬਕਾ ਨੇ ਕਿਹਾ। ਫਿਰ ਇਹ ਵੀ ਗੱਲ ਕਹੀ ਆ ਕਿ ਪੁੱਤ ਦੀ ਮੌਤ ਤੋਂ ਬਾਅਦ ਮੈਂ ਬੇਹੱਦ ਦੁਖੀ ਆ, ਪਰ ਕੁਝ ਕੁ ਲੋਕ ਮੇਰੇ ਉੱਤੇ ਸਿਆਸਤ ਕਰ ਰਹੇ ਆ, ਮੇਰੇ ਬੱਚੇ ਦੇ ਨਾਂ ਦੇ ਉੱਤੇ ਰਾਜਨੀਤੀ ਹੋ ਰਹੀ ਆ। ਜਿਹੜੇ ਲੋਕ ਦੋਸ਼ ਲਾ ਰਹੇ ਆ ਉਹ ਖੁਦ ਫਰਾਡ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਮੇਰੇ ਪੁੱਤ ਦੇ ਨਾਲ ਜੋ ਕੁਝ ਹੋਇਆ ਇਹ ਕਿਸੇ ਦੇ ਨਾਲ ਨਾ ਹੋਵੇ। ਮੇਰਾ ਪੁੱਤ ਨਸ਼ੇ ਦਾ ਝੰਬਿਆ ਪਿਆ ਸੀ, ਨਸ਼ੇ ਦਾ ਟੁੱਟਿਆ ਪਿਆ ਸੀ, ਨਸ਼ੇ ਨੇ ਬਰਬਾਦ ਕਰ ਦਿੱਤਾ। ਸਾਡੇ ਟੱਬਰ ਦੇ ਉੱਤੇ ਜਿਹੜਾ ਇਸ ਵੇਲੇ ਸੇਕ ਪਹੁੰਚਿਆ, ਇਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਮੇਰਾ ਪੁੱਤ ਮਰਿਆ, ਮੇਰਾ ਇਕਲੌਤਾ ਪੁੱਤ ਮਰਿਆ, ਹੁਣ ਮੇਰੇ ਕੋਲੇ ਸਿਰਫ ਇੱਕ ਧੀ ਆ। ਅੱਜ ਸਾਬਕਾ ਡੀਜੀਪੀ ਦੀਆਂ ਅੱਖਾਂ ਦੇ ਵਿੱਚ ਅਥਰੂ ਆ, ਅੱਜ ਭੁੱਬਾਂ, ਇਸ ਕਰਕੇ ਕਿਉਂਕਿ ਇਹ ਉਹੀ ਪੀੜ ਆ ਜਿਹੜੀ ਕਿ ਤੁਹਾਨੂੰ ਪੰਜਾਬ ਦੀ ਗਲੀ ਗਲੀ ਦੇ ਵਿੱਚੋਂ ਲੱਭਦੀ ਆ। ਇਹ ਅੱਜ ਉਹੀ ਪੀੜ ਆ ਜਿਹੜੀ ਤੁਹਾਨੂੰ ਹਰ ਥਾਂ ਤੋਂ ਦੇਖਣ ਨੂੰ ਮਿਲਦੀ ਆ, ਜਿਹਦੇ ਬਾਰੇ ਕਦੇ ਕਿਸੇ ਨੇ ਕੋਈ ਹੱਲ ਨਹੀਂ ਕੱਢਿਆ। ਹਰ ਰੋਜ਼ ਰਾਜਨੀਤੀ ਹੁੰਦੀ ਹੈ ਇਸ ਵਿਸ਼ੇ ਦੇ ਉੱਤੇ, ਅਸੀਂ ਜੀ ਨਸ਼ੇ ਖਤਮ ਕਰ ਦਿਆਂਗੇ, ਅਸੀਂ ਨਸ਼ੇ ਖਤਮ ਕਰ ਦਿੱਤੇ, ਜਵਾਨੀ ਬਚਾ ਲਈ ਹੈ, ਹੁਣ ਤਾਂ ਜਵਾਨੀ ਖੁਸ਼ਹਾਲ ਹੈ, ਤਸਕਰ ਭਜਾ ਦਿੱਤੇ ਹਨ, ਪਰਚੇ ਦਰਜ ਹੋ ਗਏ ਹਨ, ਸੀਖਾਂ ਪਿੱਛੇ ਅਸੀਂ ਤਸਕਰ ਕਰ ਦਿੱਤੇ ਹਨ, ਹੁਣ ਤਾਂ ਘਰ ਢਾਹ ਦਿੱਤੇ ਹਨ। ਆਹ ਵੀ ਸ਼ਬਦ ਚੱਲ ਪਏ ਆ। ਜਦੋਂ ਘਰ ਢਾਹ ਦਿੱਤੇ ਹਨ ਉਦੋਂ ਲੱਖੋਕੇ ਬਹਿਰਾਮ ਦੇ ਵਿੱਚੋਂ ਲਾਸ਼ਾਂ ਮਿਲਦੀਆਂ ਤੇ ਲੋਕ ਲਾਸ਼ਾਂ ਨੂੰ ਰੱਖ ਕੇ ਹਾਈਵੇ ਦੇ ਉੱਤੇ ਧਰਨਾ ਲਾਉਂਦੇ, ਜਾਮ ਲਾਉਂਦੇ ਆ ਵੀ ਪਹਿਲਾਂ ਫਲਾਣਿਆਂ ਫਲਾਣਿਆਂ ਦੇ ਉੱਤੇ ਕਾਰਵਾਈ ਕਰੋ, ਚਲੋ ਫਿਰ ਕਿਵੇਂ ਨਾ ਕਿਵੇਂ ਲੇਲੇ ਪੇਪੇ ਕਰਕੇ ਸਾਰਾ ਕੁਝ ਹੋ ਜਾਂਦਾ।
ਪਰ ਅੱਜ ਡੀਜੀਪੀ ਦੀ ਕਹਾਣੀ ਆ ਜਿਹੜੀ, ਉਹਨੇ ਦੱਸ ਦਿੱਤਾ ਕਿ ਪੁੱਤ ਧੀਆਂ ਅੱਜ ਪੰਜਾਬ ਦੇ ਵਿੱਚ ਬਚਾਉਣੇ ਬਹੁਤ ਔਖਾ ਕੰਮ ਆ। ਡੀਜੀਪੀ ਲੱਖ ਮਾੜਾ ਹੋਵੇ, ਲੱਖ ਚੰਗਾ ਹੋਵੇ ਸਾਬਕਾ ਡੀਜੀਪੀ, ਇਹ ਵੱਖਰਾ ਵਿਸ਼ਾ, ਪਰ ਇਹ ਗੱਲ ਕਲੀਅਰ ਹੋ ਗਈ ਆ ਕਿ ਭਾਈ ਵੱਡਿਆਂ ਦੇ ਧੀਆਂ ਪੁੱਤ ਵੀ ਤੇ ਛੋਟਿਆਂ ਦੇ ਧੀਆਂ ਪੁੱਤ ਵੀ ਤੇ ਦਰਮਿਆਨਿਆਂ ਦੇ ਧੀਆਂ ਪੁੱਤ ਵੀ ਤੇ ਗਰੀਬਾਂ ਦੇ ਧੀਆਂ ਪੁੱਤ ਵੀ ਪੰਜਾਬ ਦੇ ਵਿੱਚ ਨਸ਼ੇ ਦੀ ਲਤ ਦੇ ਸ਼ਿਕਾਰ ਕਿਵੇਂ ਹੋਏ ਆ। ਇਹਨਾਂ ਨੂੰ ਬਚਾਉਣਾ ਸੌਖਾ ਨਹੀਂ ਆ। ਇੱਥੇ ਸਰਕਾਰਾਂ ਵੀ ਮਾੜੀਆਂ, ਮਾਪਿਆਂ ਦੀ ਪਰਵਰਿਸ਼ ਦੇ ਉੱਤੇ ਵੀ ਜ਼ਿੰਮਾ ਆਉਂਦਾ ਤੇ ਜਵਾਨੀ ਨੂੰ ਆਪਣੀ ਜ਼ਿੰਦਗੀ ਦੀ ਕੀਮਤ ਨਹੀਂ ਪਤਾ। ਇਹਨਾਂ ਤਿੰਨਾਂ ਗੱਲਾਂ ਦੇ ਵੱਲ ਗੌਰ ਕਰਨੀ ਬਣਦੀ ਆ। ਅੱਜ ਅਕੀਲ ਅਖਤਰ ਨਹੀਂ ਆ ਤੇ ਅੱਜ ਸਾਬਕਾ ਡੀਜੀਪੀ ਦੇ ਕੋਲ ਵੀ ਕੁਝ ਨਹੀਂ ਆ। ਅੱਜ ਸਾਬਕਾ ਡੀਜੀਪੀ ਜਿਹਦੇ ਕਦੇ ਤੂਤੀ ਬੋਲਦੀ ਸੀ, ਪੰਜਾਬ ਪੁਲਿਸ ਦਾ ਮੁਖੀ ਸੀ, ਉਹਦੀਆਂ ਅੱਖਾਂ ਦੇ ਵਿੱਚ ਅੱਥਰੂ ਆ, ਉਹ ਗਿੜਗੜਾ ਰਿਹਾ। ਉਹ ਇਹ ਗੱਲ ਕਹਿ ਰਿਹਾ ਜੀ ਕਿ ਦੇਖੋ ਮੇਰੇ ਕੋਲੇ ਹੁਣ ਕੁਝ ਨਹੀਂ ਰਿਹਾ, ਤੇ ਮਤਲਬ ਇਹ ਆ ਕਿ ਉਹਨਾਂ ਲੋਕਾਂ ਦੇ ਕੋਲੇ ਵੀ ਕੁਝ ਨਹੀਂ ਰਿਹਾ ਜਿਹੜੇ ਲੋਕਾਂ ਦੇ ਧੀਆਂ ਪੁੱਤ ਇਵੇਂ ਚਲੇ ਗਏ ਆ। ਤੁਹਾਨੂੰ ਚੇਤੇ ਹੋਣਾ, ਮਾਝੇ ਦੇ ਵਿੱਚ ਅੰਮ੍ਰਿਤਸਰ ਦੇ ਵੱਲ ਇੱਕ ਕਲੋਨੀ ਵਿਧਵਾਵਾਂ ਦੀ ਕਲੋਨੀ ਦੇ ਤੌਰ ਤੇ ਵੱਜਦੀ ਆ। ਇੱਕ ਇੱਕ ਘਰ ਦੇ ਵਿੱਚ ਤਿੰਨ ਤਿੰਨ ਮੌਤਾਂ ਜਿਹੜੀਆਂ ਉਹ ਨਸ਼ੇ ਦੇ ਕਰਕੇ ਹੋਈਆਂ, ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਇਹ ਜਿਹੜੀ ਕਹਾਣੀ ਆ ਸਾਬਕਾ ਡੀਜੀਪੀ ਦੀ, ਇਹ ਦੱਸਣ ਦੇ ਲਈ ਕਾਫੀ ਆ ਕਿ ਇਹ ਪੰਜਾਬ ਦਾ ਸੱਚ ਹੈ। ਇਹ 18 ਸਾਲ ਤੋਂ ਮੁੰਡਾ ਨਸ਼ਾ ਕਰ ਰਿਹਾ ਸੀ। ਉਹਨੇ ਇਹ ਵੀ ਗੱਲ ਕਹੀ ਆ ਸਾਬਕਾ ਡੀਜੀਪੀ ਨੇ ਕਿ ਭਾਈ ਅਸੀਂ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਬੜੀ ਵਾਰ ਭਰਤੀ ਕਰਵਾਇਆ। ਕਈ ਵਾਰੀ ਤਾਂ ਰਾਤ ਨੂੰ ਪੁਲਿਸ ਨੂੰ ਫੋਨ ਕਰਕੇ ਜਦੋਂ ਉਹ ਹੰਗਾਮਾ ਕਰਦਾ ਸੀ, ਮੈਂ ਉਹਨੂੰ ਭੇਜਦਾ ਸੀਗਾ ਵੀ ਪੁਲਿਸ ਇਹਨੂੰ ਫੜ ਕੇ ਲੈ ਜੇ, ਪਰ ਫਿਰ ਉਹਦੀ ਮਾਂ ਤੇ ਉਹਦੀ ਭੈਣ ਪਿਘਲ ਜਾਂਦੀਆਂ ਸੀ ਤੇ ਫਿਰ ਉਹਨੂੰ ਛੁਡਵਾ ਕੇ ਲਿਆਉਣਾ ਪੈਂਦਾ ਸੀ। ਇਹ ਇੱਕ ਬਾਪ ਦੀ ਕਹਾਣੀ ਆ, ਉਹ ਬਾਪ ਜਿਹਦੇ ਵਰਗੇ ਬਹੁਤ ਸਾਰੇ ਪੰਜਾਬ ਦੇ ਹਜ਼ਾਰਾਂ ਲੱਖਾਂ ਬਾਪ ਐਸੇ ਆ ਜਿਨ੍ਹਾਂ ਦੇ ਪੁੱਤਾਂ ਦੀ ਕੋਈ ਪਤਾ ਹੀ ਨਹੀਂ ਲੱਗਿਆ ਵੀ ਭਾਈ ਲਾਸ਼ ਬਣੇ ਮਿਲੇ ਆ। ਕਿਸੇ ਦੀ ਬਾਂਹ ਦੇ ਵਿੱਚ ਸਿਰਿੰਜ ਸੀ, ਕਿਸੇ ਦੇ ਮੂੰਹ ਦੇ ਵਿੱਚ ਝੱਗ ਸੀ, ਕਿਸੇ ਦਾ ਸਰੀਰ ਲੁੜਕਿਆ ਪਿਆ ਸੀ, ਕਿਸੇ ਦਾ ਸਰੀਰ ਆਕੜਿਆ ਪਿਆ ਸੀ। ਇਹ ਪੰਜਾਬ ਦਾ ਅੱਜ ਦਾ ਸੱਚ ਆ। ਸੋ ਇਸ ਵੇਲੇ ਮੁਹੰਮਦ ਮੁਸਤਫ਼ਾ ਦੇ ਬਾਰੇ ਅਗਲੀਆਂ ਖਬਰਾਂ ਕੀ ਆਉਣਗੀਆਂ, ਜਿਹੜੇ ਦੋਸ਼ ਲੱਗੇ, ਜਿਹੜੀ ਐਸਆਈਟੀ ਬਣੀ ਆ, ਉਹਦੇ ਵਿੱਚੋਂ ਸੱਚ ਨਿਕਲ ਕੇ ਕੀ ਆਉਂਦਾ, ਇਹਦੇ ਬਾਰੇ ਮੈਨੂੰ ਟਿੱਪਣੀ ਕਰਨ ਦਾ ਅਧਿਕਾਰ ਨਹੀਂ ਆ, ਕਿਉਂਕਿ ਕਮੇਟੀ ਬਣੀ ਆ, ਐਸਆਈਟੀ ਬਣੀ ਆ, ਨਹਿਰਾ ਸਾਹਿਬ ਨੇ ਜਿਹੜੇ ਉਹਦੇ ਇਸ ਵੇਲੇ ਇੰਚਾਰਜ ਬਣਾਏ ਗਏ ਆ। ਇਹ ਤਿੰਨ ਚਾਰ ਮੈਂਬਰਾਂ ਦੀ ਕਮੇਟੀ ਦੇ ਵੱਲੋਂ ਕਹਿੰਦੇ ਵੀ ਗੱਲ ਨੂੰ ਪੂਰੀ ਨੂੰ ਪੁਣਿਆ ਛਾਣਿਆ ਜਾਊਗਾ। ਪਰ ਵੀਰੋ ਇਹ ਵੀ ਗੱਲ ਸੱਚ ਆ, ਜਿਹਦੇ ਵੱਲੋਂ ਦੋਸ਼ ਲਾਏ ਗਏ ਆ ਸ਼ਮਸੂਦੀਨ ਦੇ ਵੱਲੋਂ, ਉਹਦੇ ਉੱਤੇ ਵੀ ਦੋਸ਼ ਲੱਗ ਰਹੇ ਜੀ ਕਿ ਉਹ ਸਿਆਸੀ ਪਾਰਟੀਆਂ ਦੇ ਨਾਲ ਬਗਲਗੀਰ ਆ, ਉਹ ਸਿਆਸੀ ਪਾਰਟੀਆਂ ਦੇ ਨਾਲ ਕਈਆਂ ਦੇ ਨਾਲ ਮੇਲ ਜੋਲ ਆਪਦਾ ਹੁਣ ਤੱਕ ਰੱਖਿਆ ਉਹਨੇ। ਹੁਣ ਉਹਨੇ ਕਈ ਗੱਲਾਂ ਕਹੀਆਂ। ਉਹਨੇ ਕਿਹਾ ਜੀ ਕਿ 5-6 ਦਿਨਾਂ ਦੇ ਵਿੱਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਹਾਈ ਪ੍ਰੋਫਾਈਲ ਪਰਿਵਾਰ ਆ ਜਿਹੜਾ, ਇਹਦੇ ਉੱਤੇ ਪੁਲਿਸ ਨੇ ਹਾਲੇ ਤੱਕ ਪੰਚਕੂਲੇ ਦੀ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਜਦੋਂ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਤਾਂ ਮਤਲਬ ਇਹ ਹੈ ਕਿ ਸਬੂਤ ਨਸ਼ਟ ਕੀਤੇ ਜਾ ਸਕਦੇ ਆ। ਪਰ ਉਹਦੀ ਇੱਕ ਗੱਲ ਨੇ ਸ਼ੱਕ ਹੋਰ ਪੈਦਾ ਕੀਤਾ। ਉਹਨੇ ਇਹ ਗੱਲ ਕਹੀ ਆ ਕਿ ਇਸ ਸਾਬਕਾ ਡੀਜੀਪੀ ਤੇ ਇਹਦੇ ਪਰਿਵਾਰ ਦੇ ਆਮਦਨ ਦੇ ਸਰੋਤਾਂ ਦੀ ਵੀ ਪੜਤਾਲ ਹੋਣੀ ਚਾਹੀਦੀ ਆ, ਇਹਨਾਂ ਨੇ ਲਗਜ਼ਰੀ ਜ਼ਿੰਦਗੀ ਕਿਵੇਂ ਬਸਰ ਕਰਨੀ ਸ਼ੁਰੂ ਕੀਤੀ ਆ, ਇਹਦੀ ਵੀ ਪੜਤਾਲ ਹੋਣੀ ਚਾਹੀਦੀ ਆ। ਜੇ ਤਾਂ ਬੰਦਾ ਸਿਰਫ ਇਨਸਾਨੀਅਤ ਦੇ ਨਾਂ ਦੇ ਉੱਤੇ ਗੱਲ ਕਵੇ, ਕਿ ਭਾਈ ਮੇਰੀ ਦੁਸ਼ਮਣੀ ਕੋਈ ਨਹੀਂ, ਮੇਰਾ ਵੈਰ ਕੋਈ ਨਹੀਂ, ਮੈਂ ਤਾਂ ਵੈਸੇ ਇਨਸਾਨੀਅਤ ਦੇ ਨਾਤੇ ਚਾਹੁੰਦਾ ਜੀ ਕਿ ਇਸ ਮਾਮਲੇ ਦਾ ਸੱਚ ਸਾਹਮਣੇ ਆਵੇ, ਫਿਰ ਅਸੀਂ ਮੰਨਦੇ ਹਾਂ। ਪਰ ਜਦੋਂ ਬੰਦਾ ਇਹ ਗੱਲ ਕਵੇ ਜੀ ਕਿ ਇਹਨਾਂ ਦੇ ਕੋਲੇ ਗੱਡੀਆਂ, ਇਹਨਾਂ ਦੀ ਜ਼ਿੰਦਗੀ ਇਉਂ ਆ, ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਆ, ਇਹਨਾਂ ਦੇ ਆਮਦਨ ਤੋਂ ਵੱਧ ਅਸਾਸਿਆਂ ਦੀ ਜਾਂਚ ਹੋਣੀ ਚਾਹੀਦੀ ਆ, ਇਹਦਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਖਾਰ ਵੀ ਲੁਕੀ ਹੋਈ ਆ। ਉਧਰ ਸਾਬਕਾ ਡੀਜੀਪੀ ਨੇ ਗੱਲ ਕਹੀ ਆ ਕਿ ਮੈਂ ਤਾਂ ਇਹਦੇ ਮੁਹੱਲੇ ਦੇ ਵਿੱਚ ਵੀ ਨਹੀਂ ਰਹਿੰਦਾ, ਇਹਦਾ ਤਾਂ ਸਾਡੇ ਮੁਹੱਲੇ ਦੇ ਵਿੱਚ ਘਰ ਵੀ ਹੈ ਨਹੀਂ, ਇਹ ਬੰਦਾ ਤਾਂ ਵੈਸੇ ਫਰਾਡ ਆ, ਇਹ ਤਾਂ ਸਿਆਸੀ ਲੋਕਾਂ ਦਾ, ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਬਹੁਤ ਨੇੜੇ ਆ ਇਹ। ਇਹ ਜਾਣਬੁੱਝ ਕੇ ਸਿਆਸੀ ਮੇਰੀ ਆ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਹੁਣ ਮੈਨੂੰ ਤਪਾਇਆ ਜਾ ਰਿਹਾ। ਉਧਰ ਉਸ ਬੰਦੇ ਨੇ, ਦੋਸ਼ ਲਾਉਣ ਵਾਲੇ ਨੇ, ਸ਼ਮਸੂਦੀਨ ਨੇ ਗੱਲ ਕਹੀ ਆ ਕਿ ਅਸਲ ਦੇ ਵਿੱਚ ਆ ਮੇਰੀ, ਉਹਨੇ ਕਿਹਾ ਜੀ, ਵੋਟਰ ਲਿਸਟ ਆ, ਇਸ ਵੋਟਰ ਲਿਸਟ ਦੇ ਵਿੱਚੋਂ ਪਤਾ ਲੱਗਦਾ ਜੀ ਕਿ ਜਿਹੜੇ ਮੁਹੱਲੇ ਦੇ ਵਿੱਚ ਮੁਹੰਮਦ ਮੁਸਤਫ਼ਾ ਰਹਿੰਦੇ ਆ, ਉਸੇ ਮੁਹੱਲੇ ਦੇ ਵਿੱਚ ਮੈਂ ਰਹਿੰਦਾ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਕਦੇ ਵੀ ਇਹਦੇ ਕੋਲੇ ਆਪਦੇ ਕਿਸੇ ਕੇਸ ਦੇ ਸੰਦਰਭ ਦੇ ਵਿੱਚ ਨਹੀਂ ਗਿਆ, ਇਹਦੇ ਵੱਲੋਂ ਝੂਠ ਬੋਲਿਆ ਜਾ ਰਿਹਾ। ਦੋਵਾਂ ਦੇ ਵਿੱਚੋਂ ਸੱਚ ਕੌਣ ਬੋਲਦਾ, ਝੂਠ ਕੌਣ ਬੋਲਦਾ, ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਅਸੀਂ ਇਹ ਨਹੀਂ ਗੱਲ ਕਹਿੰਦੇ ਕਿ ਬੀਤੇ ਵੇਲੇ ਦੇ ਵਿੱਚ ਸਾਬਕਾ ਡੀਜੀਪੀ ਨੇ ਸਾਰਾ ਕੁਝ ਚੰਗਾ ਕੀਤਾ, ਕਈ ਕੁਝ ਮਾੜਾ ਵੀ ਕੀਤਾ, ਕਈ ਕੁਝ ਮਾੜਾ ਹੋਇਆ ਵੀ, ਜਿਹਦੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਚੱਲ ਰਹੀ ਆ। ਪਰ ਤੁਸੀਂ ਇਹ ਦੇਖੋ ਵੀ ਇੱਕ ਸਾਬਕਾ ਮੰਤਰੀ ਦਾ ਪੁੱਤ, ਰਜ਼ੀਆ ਸੁਲਤਾਨਾ ਦਾ ਪੁੱਤ, ਇੱਕ ਸਾਬਕਾ ਡੀਜੀਪੀ ਦਾ ਪੁੱਤ, ਉਹ ਰਜ਼ੀਆ ਸੁਲਤਾਨਾ ਜਿਹੜੇ ਜਦੋਂ ਸਿਟਿੰਗ ਮੰਤਰੀ ਸੀ ਤੇ ਜਦੋਂ ਇਹ ਸਿਟਿੰਗ ਡੀਜੀਪੀ ਸੀ ਉਦੋਂ ਵੀ ਪੁੱਤ ਨਸ਼ਾ ਕਰ ਰਿਹਾ, ਜਦੋਂ ਦੋਵੇਂ ਸਾਬਕਾ ਹੋ ਗਏ ਉਦੋਂ ਵੀ ਪੁੱਤ ਨਸ਼ਾ ਕਰ ਰਿਹਾ। ਮਤਲਬ ਇਹ ਆ ਕਿ ਅੱਜ ਪੰਜਾਬ ਦੇ ਵਿੱਚ ਪੁੱਤ ਬਚਾਉਣੇ ਔਖੇ ਹੋ ਗਏ ਆ। ਅੱਜ ਪੰਜਾਬ ਦੀ ਜਵਾਨੀ ਕਿਹੜੇ ਪਾਸੇ ਨੂੰ ਤੁਰ ਪਈ ਆ, ਇਹਦੇ ਬਾਰੇ ਆਪਾਂ ਜਾਣਦੇ ਆ, ਪਰ ਆਪਾਂ ਹੋ ਪਰੇ ਕਰਕੇ ਗੱਲ ਛੱਡ ਦਿੰਦੇ ਆ ਵੀ ਭਾਈ ਕੋਈ ਨਾ, ਹੋ ਜਾਂਦਾ, ਕਿਉਂਕਿ ਖਬਰ ਨਵੀਂ ਆ ਜਾਂਦੀ ਤੇ ਆਪਾਂ ਉਧਰਲੇ ਪਾਸੇ ਨੂੰ ਤੁਰ ਪੈਂਦੇ ਆ। ਇਸ ਵੇਲੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਪੰਜਾਬ ਦੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਨਸ਼ਾ ਕਿੰਨਾ ਕੁ ਛੱਡਿਆ ਜਾਂਦਾ, ਆਪਾਂ ਇਹਦੇ ਬਾਰੇ ਵੀ ਜਾਣਦੇ ਆ। ਪੰਜਾਬ ਦੇ ਵਿੱਚ ਕਿੰਨੇ ਕੁ ਤਸਕਰ ਭੱਜ ਗਏ, ਆਪਾਂ ਇਹ ਵੀ ਜਾਣਦੇ ਆ। ਪੰਜਾਬ ਦੀ ਜਵਾਨੀ ਕਿਹੜੇ ਰਾਹ ਦੇ ਉੱਤੇ ਆ, ਆਪਾਂ ਇਹ ਵੀ ਜਾਣਦੇ ਆ। ਪਰ ਇੱਕ ਬੇਨਤੀ ਮੇਰੀ ਜ਼ਰੂਰ ਆ ਜਵਾਨੀ ਨੂੰ, ਆਪਦੇ ਇਰਾਦੇ ਨੂੰ ਮਜ਼ਬੂਤ ਕਰੋ। ਨਾ ਕਿਸੇ ਸਰਕਾਰ ਨੂੰ ਤੁਹਾਡੀ ਲੋੜ ਆ ਤੇ ਨਾ ਕਿਸੇ ਹੋਰ ਪੁਲਿਸ ਮੁਲਾਜ਼ਮਾਂ ਨੂੰ ਲੋੜ ਆ। ਤੁਸੀਂ ਆਪਦੇ ਪਰਿਵਾਰ ਦਾ ਜੇਕਰ ਫਿਕਰ ਨਹੀਂ ਕਰਦੇ ਤਾਂ ਤੁਹਾਡਾ ਫਿਕਰ ਕਿਸੇ ਨੇ ਨਹੀਂ ਕਰਨਾ। ਦੂਜੀ ਗੱਲ ਹੈ ਵੀ ਤਸਕਰ ਟੰਗਣੇ ਹੀ ਚਾਹੀਦੇ ਆ, ਪਰ ਤਸਕਰਾਂ ਦੇ ਨਾਲ ਤਾਂ ਕਈ ਨੇਤਾਵਾਂ ਦੀ ਤੇ ਪੁਲਿਸ ਅਧਿਕਾਰੀਆਂ ਦੀ ਆਪਦੀ ਸੰਢ ਗੰਢ ਆ, ਇਸ ਕਰਕੇ ਉਧਰ ਬੜਾ ਕੁਝ ਚੱਲੀ ਜਾਂਦਾ। ਅਗਲੀ ਗੱਲ ਇਹ ਹੈ ਕਿ ਮਾਪੇ ਆਪਦੀ ਔਲਾਦ ਦੀ ਪਰਵਰਿਸ਼ ਆ ਜਿਹੜੀ ਉਹ ਧਿਆਨ ਨਾਲ ਕਰਨ, ਸੰਸਕਾਰ ਚੰਗੇ ਦੇਣ। ਤੁਸੀਂ ਵੱਡੇ ਵੱਡੇ ਰੁਤਬਿਆਂ ਦੇ ਉੱਤੇ ਪਹੁੰਚ ਜਾਂਦੇ ਆ, ਪਰ ਤੁਹਾਨੂੰ ਪਤਾ ਹੀ ਨਹੀਂ ਤੁਹਾਡੀ ਔਲਾਦ ਕੀ ਕਰੀ ਜਾਂਦੀ ਹੈ, ਇਹਦੇ ਬਾਰੇ ਤੁਹਾਨੂੰ ਗੌਰ ਕਰਨੀ ਬਣਦੀ ਆ। ਤੇ ਨਸ਼ਾ ਆਮ ਮਿਲਦਾ, ਇਹ ਗੱਲ ਮੰਨਣੀ ਪੈਣੀ ਆ। ਚਲੋ ਇਹ ਤਾਂ ਗੱਲ ਸਿਆਸੀ ਬਣ ਜਾਂਦੀ, ਉਹ ਕਹਿੰਦੇ ਨਸ਼ਾ ਅਸੀਂ ਮੁਕਾਤਾ, ਅਸੀਂ 25,000 ਬੰਦਾ ਫੜ ਲਿਆ, ਅਸੀਂ 23,000 ਫੜ ਲਿਆ, ਅਸੀਂ ਇੰਨੇ ਚਿਰ 'ਚ ਆਹ ਕਰ ਲਿਆ। ਇਹ ਹੈਗੀਆਂ ਜੀ ਡਰਾਮੇਬਾਜ਼ੀਆਂ। ਜਦੋਂ ਪੰਜਾਬ ਦੇ ਵਿੱਚ ਨਸ਼ਾ ਵੰਡ ਕੇ ਵੋਟਾਂ ਲਈਆਂ ਜਾਣ ਤੇ ਨਸ਼ਾ ਕਿਵੇਂ ਬੰਦ ਹੋ ਜੂ?
ਜਦੋਂ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਸੰਬੰਧਿਤ ਖਬਰਾਂ ਹਰ ਰੋਜ਼ ਅਖਬਾਰਾਂ ਦੇ ਸਫ਼ੇ ਭਰੇ ਹੋਣ, ਤੇ ਆਪਾਂ ਕਿਵੇਂ ਗੱਲ ਕਹਿ ਦਈਏ ਵੀ ਭਾਈ ਭਵਿੱਖ ਦੇ ਵਿੱਚ ਅਕੀਲ ਨਹੀਂ ਬਣਨਗੇ। ਹਾਲੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਦੇ ਨਾਲ ਅਕੀਲ ਵਾਲੀ ਹੋਣੀ ਆ, ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਦੇ ਨਾਲ ਲੱਖੋ ਕੇ ਬਹਿਰਾਮ ਦੇ ਵਿੱਚ ਓਵਰਡੋਜ਼ ਨਾਲ ਮਰਨ ਵਾਲੇ ਮੁੰਡਿਆਂ ਵਾਲੀ ਹੋਣੀ ਆ। ਆਜੋ ਆਪਦੀ ਜ਼ਿੰਦਗੀ ਬਚਾਈਏ, ਪੰਜਾਬ ਬਾਰੇ ਸੋਚੀਏ, ਕੱਲੇ ਉਲਾਂਭਿਆਂ ਦੇ ਵਿੱਚੋਂ ਕੁਝ ਨਹੀਂ ਨਿਕਲਣਾ। ਅੱਜ ਡੀਜੀਪੀ ਤੜਫਦਾ, ਕੱਲ ਅਸੀਂ ਤੜਫਦੇ ਸੀ, ਭਵਿੱਖ ਦੇ ਵਿੱਚ ਕੋਈ ਹੋਰ ਤੜਫੂਗਾ। ਇਹ ਤੜਫਣ ਦਾ ਸਿਲਸਿਲਾ ਜਾਰੀ ਰਹਿਣਾ, ਪਰ ਪੰਜਾਬ ਇਵੇਂ ਨਹੀਂ ਸੀ ਜਿਵੇਂ ਕਿ ਅੱਜ ਦਿਸਦਾ।